ਬਾਕੀ ਆ, ਪਹਿਲਾ ਸੂਆ ਹਨਾ?
ਹਾਂ ਬਾਈ।
ਗਰਮੀਆਂ ਚੱਲਣ ਵਾਲੀ ਚੀਜ਼ ਹੈ, ਕਰੋਸ ਚ ਆ ਗਈ ਹਨਾ। ਇਹਨੂੰ ਤੋਰ ਲੈ ਵੀਰੇ ਥੋੜੀ ਜੀ।
ਤੋਰ ਦਿੰਦੇ ਆ ਬਾਈ।
ਇਹਨੂੰ ਵੀ ਗੱਬਣ ਦੀ ਵੀਰੇ ਬਾਈ ਕਹਿੰਦਾ ਗਾਰੰਟੀ ਆ ਆਪਣੀ ਕਿੱਟ ਨਾਲ। ਅੱਜ ਕੱਲ ਵੀਰੇ ਚੈੱਕ ਕਰਨ ਲੱਗ ਗਏ। ਤੇ ਕਿੰਨੇ ਟਾਈਮ ਦੀ ਗੱਬਣ ਹੋਣਾ ਇਹ?
ਇਹ 40 ਦਿਨਾਂ ਦੀ ਹੋ ਗਈ ਬਈ ਅੱਜ।
40 ਦਿਨਾਂ ਦੀ ਗੱਬਣ ਹੋ ਗਈ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਜੋਧਪੁਰ ਪਾਖਰ ਤੇ ਜ਼ਿਲ੍ਹਾ ਬਠਿੰਡਾ, ਬਾਈ ਲੱਖੀ ਦੇ ਘਰੋਂ ਵੀਡੀਓ ਆ। ਤਿੰਨ ਨਗ ਬਾਈ ਨੇ ਆਹ ਸੇਲ ਕਰਨੇ ਆ ਤੇ ਇੱਧਰ ਬਾਈ ਨੇ ਆਹ ਲਾਂਗਾ ਹੋਊਗਾ ਦੁੱਧ ਤੇ। ਉਹ ਤਾਜ਼ੀ ਆ ਗਈ ਵੀਰੇ ਇੱਕ ਨੰਬਰ ਤੇ, ਇਹ ਸੂਣ ਵਾਲੀ ਆ ਤੇ ਆ ਇਹ ਤੋਕੜ ਆ ਗਈ ਬਾਈ, ਤੋਕੜ ਗੱਬਣ।
ਇਹ ਤੋਕੜ ਗੱਬਣਾ ਬਾਈ।
ਇਹ ਤੋਕੜ ਗੱਬਣ ਆ ਗਈ। ਤਿੰਨ ਨਗ ਸੇਲ ਵਾਸਤੇ ਆ, ਕੱਲੀ ਕੱਲੀ ਦੀ ਬਾਈ ਤੋਂ ਡਿਟੇਲ ਲਵਾਂਗੇ। ਵੀਡੀਓ ਜਿਹੜੀ ਬਾਈ ਜੀ 22 ਮਾਰਚ 2025, 22 ਤਰੀਕ ਤੀਸਰਾ ਮਹੀਨਾ 2025 ਦੀ ਵੀਡੀਓ ਆ। ਨੰਬਰ 1 ਤੇ ਆ ਜਾ ਬਾਈ ਲੱਖੀ, ਕਿੰਨੇ ਕ ਟਾਈਮ ਦੀ ਸੂਈ ਆ ਤੇ ਕਿੰਨਾ ਦੁੱਧ ਆ ਹੁਣ ਇਹਦੇ ਥੱਲੇ?
ਇਹਨੂੰ 28 29 ਦਿਨ ਹੋ ਗਏ ਬਾਈ ਸੂਈ ਨੂੰ।
ਕਿੰਨੇ?
28 29 ਦਿਨ ਹੋ ਗਏ ਬਾਈ ਸੂਈ ਨੂੰ।
28 29 ਦਿਨ।
ਮਹੀਨੇ ਤੋਂ ਘੱਟ ਆ 2 ਦਿਨ।
ਠੀਕ ਹੈ।
ਤੇ ਦੁੱਧ ਹੁਣ 20 ਕਿਲੋ ਜਮਾ ਤਿਆਰ ਹੈ।
ਜਿੰਨੇ ਟਾਈਮ ਅਗਲਾ ਮਰਜ਼ੀ ਚੋਲੇ ਬਾਈ, ਭਾਵੇਂ ਦੀ 4-5 ਟਾਈਮ ਜਿੰਨਾ ਤਸੱਲੀ ਕਰਨੀ ਆਪਦੀ ਕਰ ਸਕਦਾ ਹਨਾ।
ਹਾਂ ਹਾਂ ਬਾਈ, ਜ਼ਿੰਮੇਵਾਰੀ ਹੈਗੀ। ਹਾਂ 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 ਬਾਈ।
ਇੱਕ ਵਾਰੀ ਮੋਬਾਈਲ ਨੰਬਰ ਜ਼ਰੂਰ ਬੋਲ ਬਾਈ ਤੇਰਾ।
84373 ਬਾਈ।
84 ਹਾਂਜੀ।
373। 44333 ਬਾਈ।
ਠੀਕ ਆ ਵੀਰੇ, ਬਾਈ ਦਾ ਵੀਡੀਓ ਦੇ ਉੱਤੇ ਲੱਖੀ ਦਾ ਨੰਬਰ ਚੱਲੀ ਜਾਂਦਾ, ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ। 20 ਕਿਲੋ ਦੁੱਧ ਆ ਹਨਾ ਬਾਈ?
ਹਾਂ ਹਾਂ, 20 ਕਿਲੋ ਤਿਆਰ ਹੈ ਬਾਈ।
ਸੂਆ ਕਿੰਨਵਾਂ?
ਸੂਆ ਪਹਿਲਾ ਬਈ, ਦੋ ਦੰਦ ਹੈਗੀ।
ਸੂਆ ਪਹਿਲਾ, ਦੋ ਦੰਦ ਬੱਚੀ ਹੈਗੀ। ਤੋਰ ਕੇ ਦਿਖਾ ਦਈਏ ਮਾੜੀ ਜੀ।
ਹਾਂ, ਤੋਰ ਦਿੰਦੇ ਆ ਬਾਈ।
ਤੋਰ ਦੇ ਬਾਈ ਇੱਧਰ। ਆਹ ਦੇਖ ਲਓ ਵੀਰੇ, ਬੈਠ ਤੁਹਾਨੂੰ ਤੁਰਦੀ ਦਿਖਾ ਦਿੰਦੇ ਆ। ਪੂਰੀ ਐਨ ਫਸ ਕੇ ਟਾਇਟ ਲੇਵੇ ਦੀ ਆ, ਕੋਈ ਢਿੱਲਾ ਬਣ ਜਾਣੀ। ਬਾਈ ਕਹਿੰਦਾ ਤੜਕੇ 5:30 ਦੀ ਚੋਈ ਹੋਈ ਆ ਤੇ ਪਾਸੋਂ ਕੇ ਫਸ ਕੇ ਇਹ ਐਂ ਹੀ ਖੜ ਜਾਂਦੀ ਹੈ। ਕਹਿੰਦਾ ਕੰਮ ਦੁੱਧ ਦਾ ਤੇ ਬਾਈ ਦਾ ਵਪਾਰ ਦਾ ਨਾਲ ਨਾਲ ਲੱਖੀ ਦਾ। ਤੇ ਮੁੱਲ ਕੀ ਕਰਦਾ ਲੱਖੀ ਬਾਈ ਇਹਦਾ?
ਮੁੱਲ 82,000 ਬਾਈ।
ਜੈ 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 ਮੁੱਲ ਕਰੀਏ। 82 ਆ।
ਹਾਂ, ਮੁੱਲ 82,000 ਬਾਈ।
ਮੁੱਲ 82 ਆ ਦੋਸਤੋ, ਦੁੱਧ 20 ਕਿਲੋ ਕਿੰਨੇ ਟਾਈਮ ਮਰਜੀ ਅਗਲਾ ਚੋ ਸਕਦਾ। ਨੰਬਰ 2 ਤੇ ਆ ਜਾ ਬਾਈ, ਇਹਦੀ ਕੀ ਡਿਟੇਲ ਆ ਵੀਰੇ?
ਇਹ ਬਾਈ 10-12 ਦਿਨ ਬਾਕੀ ਆ ਸੂਣ ਦੇ।
ਸੂਣ ਦੇ। ਠੀਕ ਹੈ।
ਦੋ ਦੰਦ ਆ, ਠੰਡੀ ਸੀਲ ਆ ਬਾਈ।
ਠੰਡੀ ਸੀਲ ਬੱਚੀ ਹੈ ਵੀਰੇ, 10-12 ਦਿਨ ਬਾਕੀ ਹੈ, ਪਹਿਲਾ ਸੂਆ ਹਨਾ।
ਹਾਂ ਬਾਈ।
ਗਰਮੀਆਂ ਚੱਲਣ ਵਾਲੀ ਚੀਜ਼ ਹੈ, ਕਰੋਸ ਚ ਆ ਗਈ ਹਨਾ। ਇਹਨੂੰ ਤੋਰ ਲੈ ਵੀਰੇ ਥੋੜੀ ਜੀ।
ਤੋਰ ਦਿੰਦੇ ਆ ਬਾਈ।
ਇਹਨੂੰ ਵੀ ਤੋਰ ਕੇ ਦਿਖਾ ਦਿੰਦੇ ਆ। ਕਰੋਸ ਚ ਵੀਰੇ ਆ ਗਈ, ਦੋ ਦੰਦ ਆ ਹਜੇ, ਪਹਿਲੇ ਸੂਏ ਵਾਸਤੇ 10-12 ਦਿਨਾਂ ਦੀ ਬਾਈ ਕੱਚੀ ਕਹਿੰਦਾਗਾ। ਇੱਥੇ ਜੀ ਘੁਮਾ ਲਈ ਬਈ ਬਰਾਂਡੇ ਜੀ, ਚੰਗਾ ਬਾਹਰ ਮਾੜੀ ਧੁੱਪ ਹੀ ਪੈਂਦੀ ਆ। ਆਹ ਦੇਖੋ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆ। ਜਿਹੜੇ ਭਰਾ ਨੇ ਖਰੀਦਣੀ ਆ ਕੋਲੇ ਆ ਕੇ ਤਸੱਲੀ ਕਰਨੀ ਦੋਸਤੋ ਤੁਹਾਡਾ ਵੀ ਹੱਕ ਆ। ਤੇ ਜੇ ਕਿਸੇ ਭਰਾ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਆ, ਮੇਰਾ ਨੰਬਰ ਹੇਠਾਂ ਚੱਲੀ ਜਾਂਦਾ ਵੀਰੇ, ਮੰਨ ਲਾ ਬਾਈ। ਆਹ ਦੇਖ ਲਓ ਬਾਈ, ਇਹ ਨੰਬਰ 2 ਤੇ ਆ ਗਈ, ਕ੍ਰਾਸ ਚ ਆਉਂਦੀ ਆ ਵੀਰੇ ਇਹ। ਪਹਿਲੇ ਸੂਏ ਵਾਸਤੇ 10 ਕੁ ਦਿਨਾਂ ਦੀ ਬਾਈ ਕਹਿੰਦਾ ਕੱਚੀ ਆ। ਮੁੱਲ ਇਹਦਾ ਵੀ ਆਪਾਂ ਬਾਈ ਤੋਂ ਕਰ ਲੈਂਦੇ। ਲੱਖੀ ਵੀਰੇ ਇਹਦਾ ਕੀ ਮੁੱਲ ਕਰਦਾ ਜਾਏ?
ਇਹਦਾ ਮੁੱਲ 62,000 ਬਾਈ।
ਇਹਦਾ 62 ਆ।
ਹਾਂਜੀ।
ਇਹਦਾ ਮੁੱਲ ਦੋਸਤੋ 62,000 ਆ ਗਿਆ, ਪਹਿਲੇ ਸੂਏ ਵਾਸਤੇ 10 ਦਿਨਾਂ ਦੀ ਕੱਚੀ। ਨੰਬਰ 3 ਤੇ ਆ ਜਾ, ਇਹ ਤੋਕੜ ਗੱਬਣ ਆ ਗਈ ਬਾਈ।
ਹਾਂ ਬਾਈ, ਇਹਨੂੰ 40 ਦਿਨ ਹੋ ਗਏ ਬਾਈ, ਕਿੱਟ ਨਾਲ ਚੈੱਕ ਕਰੀ ਹੋਈ ਹੈਗੀ। ਜਿਹੜੀ ਬਲੱਡ ਕੱਢ ਕੇ ਚੈੱਕ ਕਰਦੇ ਹੁੰਦੇ ਆ, ਉਹ ਚੈੱਕ ਕਰੀ ਹੋਈ ਹੈ, ਜ਼ਿੰਮੇਵਾਰੀ ਹੋਊਗੀ ਬਾਈ ਆਪਣੀ।
ਅੱਛਾ ਵੀ ਜਿਹੜਾ ਬਲੱਡ ਕੱਢ ਕੇ ਅੱਜ ਕੱਲ ਚੈੱਕ ਕਰ ਗੱਬਣ ਦੀ ਵੀਰੇ ਬਾਈ ਕਹਿੰਦਾ ਗਾਰੰਟੀ ਆ ਆਪਣੀ ਕਿੱਟ ਨਾਲ। ਅੱਜ ਕੱਲ ਵੀਰੇ ਚੈੱਕ ਕਰਨ ਲੱਗ ਗਏ। ਤੇ ਕਿੰਨੇ ਟਾਈਮ ਦੀ ਗੱਬਣ ਹੋਣਾ ਇਹ?
ਇਹ 40 ਦਿਨਾਂ ਦੀ ਹੋ ਗਈ ਬਾਈ ਅੱਜ।
40 ਦਿਨਾਂ ਦੀ ਗੱਬਣ ਹੋ ਗਈ।
ਹਾਂ।
ਠੀਕ ਆ ਵੀਰੇ, ਤੇ ਬੱਚਾ ਬੁੱਚਾ ਦਾ?
ਬੱਚਾ ਹੈ ਨਹੀਂ ਬਾਈ।
ਬੱਚਾ ਹੈ ਨਹੀਂ। ਦੁੱਧ ਕਿੰਨਾ ਦਿੰਦੀ ਆ ਹੁਣ?
ਦੁੱਧ 14 ਕਿਲੋ ਆ ਬਾਈ ਹੁਣ।
14 ਕਿਲੋ ਦੋਨੇ ਟਾਈਮਾਂ ਦਾ।
ਹਾਂ।
14 ਕਿਲੋ ਦੁੱਧ ਆ। ਸੂਆ ਕਿੰਨਵਾਂ ਇਹ?
ਸੂਆ ਦੂਜਾ ਬਾਈ, ਤੀਜੇ ਵਾਸਤੇ ਗੱਬਣ ਹੈ।
ਤੀਜੇ ਵਾਸਤੇ ਦੋਸਤੋ ਗੱਭਣ ਆ, ਦੂਸਰਾ ਸੂਆ ਗਈ, 14 ਕਿਲੋ ਦੁੱਧ ਆ, 40 ਦਿਨਾਂ ਦੀ। ਬਾਈ ਕਹਿੰਦਾ ਬਲੱਡ ਕੱਢ ਕੇ ਕਿੱਟ ਨਾਲ ਚੈੱਕ ਕਰੀ ਹੋਈ ਆ। ਇੱਥੇ ਹੀ ਘੁਮਾ ਲਾ ਵੀਰੇ ਆ ਬਰਾਂਡੇ 'ਚ। ਆਹ ਦੇਖ ਲਓ, ਪਾਣੀ ਪੀਣਾ ਇਹਨੇ ਵੀ ਲੱਗਦਾ, ਕੋਈ ਨਹੀਂ ਪੀ ਲੈਂਦੇ। ਆਹ ਤੁਹਾਨੂੰ ਮੈਂ ਲੇਵੇ ਦੀ ਚੈੱਕ ਕਰਾ ਲੈਣਾ। ਆਹ ਦੇਖ ਲਓ ਬਾਈ ਜੀ, ਤੀਸਰੇ ਸੂਏ ਵਾਸਤੇ ਗੱਭਣ ਆਪਾਂ ਫੇਰ ਦੱਸਤੇ ਤੇ ਮੁੱਲ ਬਾਈ ਤੋਂ ਆਪਾਂ ਪਤਾ ਕਰ ਲੈਨੇ ਆ। ਕਈ ਵਾਰੀ ਕਿਸੇ ਨੇ ਤੋਕੜ ਗੱਭਣ ਲੈਣੀ ਹੁੰਦੀ ਆ। ਇਹਦਾ ਬਾਈ ਕੀ ਮੁੱਲ ਕਰਦਾ
ਮੁੱਲ ਫੋਨ ਤੇ ਕਰ ਦਿਆਂਗੇ ਬਾਈ ਇਹਦਾ।
ਹੈ?
ਮੁੱਲ ਫੋਨ ਤੇ ਕਰ ਦਿਆਂਗੇ ਇਹਦਾ।
ਇਹਦਾ ਫੋਨ ਤੇ?
ਹਾਂ ਬਾਈ।
ਕਾਰਨ?
ਬਸ ਉਹੀ ਫੋਨ ਤੇ ਕਰ ਦਿਆਂਗੇ।
ਅੱਛਾ, ਇਹਦਾ ਬਾਈ ਕਹਿੰਦਾ ਮੁੱਲ ਫੋਨ ਤੇ ਕਰਾਂਗੇ।
ਬਾਕੀ ਉਹ ਯਕੀਨ ਘੱਟ ਕਰਦਾ ਬਾਈ ਅਗਲਾ ਉਹਦੇ ਹਾਂ, ਬਲੱਡ ਵਾਲੀ ਤੇ।
ਹਾਂ, ਗੱਭਣ ਦਾ ਹਨਾ। ਹਾਂ, ਬਲੱਡ ਵਾਲੀ ਤੇ ਬਾਈ ਕਹਿੰਦਾ ਯਕੀਨ ਅਗਲਾ ਘੱਟ ਕਰਨ ਦਾ ਕੋਈ ਚੱਕਰ ਨਹੀਂ, ਗਾਰੰਟੀ ਤੇ ਬਾਈ ਕਹਿੰਦਾ ਦੇਵਾਂਗੇ, ਜੇ ਖਾਲੀ ਹੋਈ ਤਾਂ ਵਾਪਸ ਆਪਾਂ ਆਪਦੇ ਘਰੇ ਬਣਾ ਲਾਂਗੇ।
ਹਾਂ।
ਤਿੰਨੇ ਨਗਾਂ ਚੋਂ ਜਿਹੜਾ ਪਸੰਦ ਆਉਂਦਾ ਕੋਲੇ ਆ ਜਾਓ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਬਾਈ ਲੱਖੀ ਦਾ ਵੀਡੀਓ ਦੇ ਉੱਤੇ ਨੰਬਰ ਚੱਲੀ ਜਾਂਦਾ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਬਾਈਆਂ ਨੂੰ।